ਮੈਂ ਚੇਅਰਮੈਨ ਜਸਪਾਲ ਸਿੰਘ ਤੱਤਲਾ ਸਮੂਹ ਇਲਾਕਾ ਨਿਵਾਸੀਆਂ ਨੂੰ, ਹਿੰਦੁਸਤਾਨ ਨਿਵਾਸੀਆਂ ਨੂੰ, ਸੰਸਾਰ ਨਿਵਾਸੀਆਂ ਨੂੰ ਆਪਣੇ ਤੱਤਲਾ ਪਰਿਵਾਰ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਵੱਡੇ ਦਿਨ ਦੀ ਮੁਬਾਰਕਬਾਦ ਦਿੰਦਾ, ਉਹਦੇ ਨਾਲ ਲੋਹੜੀ ਦੀਆਂ ਵੀ ਮੁਬਾਰਕਾਂ, ਗੁਰਪੁਰਬ ਦੀਆਂ ਮੁਬਾਰਕਾਂ ਅਤੇ ਅਰਦਾਸ ਕਰਦਾ ਕਿ ਪਰਮਾਤਮਾ ਜਿਹੜਾ ਨਵਾਂ ਸਾਲ ਆ, 2026 ਆ, ਉਹ ਸਾਰੇ ਸੰਸਾਰ ਵਾਸੀਆਂ ਵਾਸਤੇ ਚੜ੍ਹਦੀ ਕਲਾ ਵਾਲਾ ਲੈ ਕੇ ਆਵੇ। ਪਰਮਾਤਮਾ ਹਰ ਇੱਕ ਤੇ ਕਿਰਪਾ ਕਰੇ, ਆਪਣੀ ਮਿਹਰ ਬਣਾ ਕੇ ਰੱਖੇ ਤੇ ਜਿਹੜੀ ਮੇਰੇ ਪੰਜਾਬ ਨੂੰ ਨਜ਼ਰ ਲੱਗੀ ਆ, ਉਹ ਵੀ ਦੂਰ ਹੋਵੇ ਤੇ ਪੰਜਾਬ ਹੱਸਦਾ ਵਸਦਾ ਨਜ਼ਰ ਆਵੇ। ਮੈਂ ਸਾਰਿਆਂ ਨੂੰ ਦੁਬਾਰਾ ਮੁਬਾਰਕਬਾਦ ਦਿੰਦਾ। ਜਿੱਥੇ ਆਪਣੇ ਤੱਤਲਾ ਪਰਿਵਾਰ ਵੱਲੋਂ ਲੱਖ ਲੱਖ ਵਧਾਈ ਦਿੰਦਾ, ਉੱਥੇ ਸਾਡੇ ਹਲਕੇ ਦੇ ਜਿਹੜੇ ਨਵੇਂ ਜਰਨੈਲ ਆ, ਨੌਜਵਾਨ ਆਗੂ ਅਮਨਦੀਪ ਸਿੰਘ ਜੈਂਤੀਪੁਰ, ਜਿਨ੍ਹਾਂ ਨੇ ਦਿਹਾਤੀ ਦੇ ਪਿੰਡਾਂ ਦੇ ਵਿੱਚ ਜਿਹੜੀਆਂ ਟਿਕਟਾਂ ਦੇ ਕੇ ਹਾਈ ਕਮਾਂਡ ਨੇ ਨਵਾਜਿਆ ਸੀ ਤੇ ਲੋਕਾਂ ਨੇ ਜਿਹੜਾ ਫਤਵਾ ਵਾ, ਉਹ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਦਿੱਤਾ। ਧੱਕੇਸ਼ਾਹੀ ਦੇ ਬਾਵਜੂਦ ਵੀ ਨਿਡਰ ਜਿਹੜੇ ਵੋਟਰ ਸਪੋਰਟਰ ਰਹੇ ਆ ਸਾਡੇ, ਮੈਂ ਉਹਨਾਂ ਦਾ ਵੀ ਧੰਨਵਾਦ ਵੀ ਕਰਦਾ ਤੇ ਉਹਨਾਂ ਨੂੰ ਵਧਾਈ ਦਿੰਦਾ ਤੇ ਅਰਦਾਸ ਕਰਦਾ ਕਿ 2000 ਜਿਹੜਾ 27 ਆ, ਉਹ ਸਾਡਾ ਆਪਣਾ ਆਵੇਗਾ। ਸਾਡੀ ਸਰਕਾਰ ਕਾਂਗਰਸ ਦੀ ਬਣਨ ਜਾ ਰਹੀ ਆ ਤੇ ਜਿਹੜਾ ਸਾਡਾ ਪੰਜਾਬ ਆ, ਮੈਂ ਆਸ ਕਰਦਾ ਕਿ ਤਰੱਕੀਆਂ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।